ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਉੱਨੀ ਸੌ ਅੱਸੀ ਵਿਆਂ ਦੇ ਵਿੱਚ, ਉਨਾਸੀ ਵਿਆਂ ਦੇ ਵਿੱਚ ਇੱਕ ਗਾਇਕ ਦੀ ਬਹੁਤ ਚੜ੍ਹਾਈ ਸੀ ਤੇ ਇੱਕ ਗਾਇਕ ਉੱਭਰ ਰਿਹਾ ਸੀ। ਉੱਭਰਨ ਵਾਲਾ ਗਾਇਕ ਸੀ ਗੁਰਦਾਸ ਮਾਨ ਤੇ ਜਿਹਦੀ ਚੜ੍ਹਾਈ ਸੀ ਉਹ ਸੀ ਅਮਰ ਸਿੰਘ ਚਮਕੀਲਾ ਤੇ ਉਹਦੇ ਨਾਲ ਸੀ ਅਮਨਜੋਤ ਕੌਰ। ਬਹੁਤ ਗਾਣੇ ਉਹਦੇ ਚੱਲਦੇ ਸੀ, ਪਿੰਡਾਂ 'ਚ ਉਹਦੇ ਅਖਾੜੇ ਜਿਹੜੇ ਹੈ ਲੱਗਦੇ ਸੀ, ਲੋਕ ਸੁਣਦੇ ਸੀ, ਲੋਕ ਗੁਣਗੁਣਾਉਂਦੇ ਸੀ। ਇੱਥੋਂ ਤੱਕ ਕਿ ਮੈਂ ਉੱਨੀ ਸੌ ਅਠੱਤਰ ਉਨਾਸੀ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਹੋਸਟਲ 'ਚ ਰਹਿੰਦਾ ਸੀ, ਪੱਤਰਕਾਰੀ ਪੜ੍ਹ ਰਿਹਾ ਸੀ ਜਦੋਂ, ਉਦੋਂ ਰਾਤ ਨੂੰ ਦੇਖਦੇ ਸੀ ਕਿ ਉੱਥੇ ਜਿਹੜੇ ਗਾਣੇ ਸੁਣੇ ਜਾਂਦੇ ਸੀ। ਜੇ ਤੁਸੀਂ ਦਸ ਗਿਆਰਾਂ ਵਜੇ ਰਾਤ ਨੂੰ ਨਿਕਲਣਾ ਤਾਂ ਉਦੋਂ ਉਹਨਾਂ ਦਿਨਾਂ 'ਚ ਮੋਬਾਈਲ ਤਾਂ ਹੁੰਦੇ ਨਹੀਂ ਸੀ, ਟੇਪ ਰਿਕਾਰਡਰ ਹੁੰਦੀਆਂ ਸੀ, ਉਹਦੇ 'ਚ ਕੈਸਟਾਂ ਪਾ ਕੇ ਲੋਕ ਇਹ ਗਾਣੇ ਸੁਣਦੇ ਸੀ। ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਇਹ ਬੜਾ ਪਪੂਲਰ ਗੀਤ ਸੀ ਉਹਦਾ। ਲੇਕਿਨ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਜਾਂ ਜਿਸ ਸੰਦਰਭ 'ਚ ਕਰਨੀ ਚਾਹੁੰਦਾ ਉਹ ਤਾਂ ਹੈ ਜਿਹੜੀ ਹੈ ਕਮਲ ਭਾਬੀ ਦਾ ਕਤਲ ਹੋਇਆ ਤੇ ਜਾਂ ਜਿਵੇਂ ਇਸ ਦਾ ਕਤਲ ਹੋਇਆ ਸੀ ਚਮਕੀਲੇ ਦਾ। ਮੈਂ ਉਸ ਸੰਦਰਭ 'ਚ ਹੀ ਅੱਜ ਦੀ ਇਹ ਵੀਡੀਓ ਬਣਾਈ ਹੈ। ਮੈਂ ਉਹ ਨਹੀਂ ਕਰਨਾ ਕਿ ਜੀ ਉਹਨੂੰ ਬਠਿੰਡੇ ਲੈ ਗਏ ਜੀ, ਉਹ ਹੋ ਗਿਆ, ਉਹ ਤੋਂ ਪਹਿਲਾਂ ਬਹੁਤ ਕੁਝ ਹੋ ਗਿਆ। ਲੇਕਿਨ ਜਿਹੜੇ ਅੱਜ ਦੇ ਯੂਟਿਊਬਰ ਨੇ ਜਾਂ ਜਿਨ੍ਹਾਂ 'ਤੇ ਅੱਜ ਜਿਹੜਾ ਹੈ ਇਸ ਕਿਸਮ ਦਾ ਖਤਰਾ ਹੈ ਜਿਵੇਂ ਉਹਨੂੰ ਸੀ, ਇਹ 'ਤੇ ਇੱਕ ਗੰਭੀਰ ਚਰਚਾ ਦੀ ਜਿਹੜੀ ਲੋੜ ਹੈ, ਮੈਂ ਕੋਸ਼ਿਸ਼ ਕਰ ਰਿਹਾ ਕਿ ਉਸ ਪਾਸੇ ਨੂੰ ਆਪਾਂ ਗੱਲ ਲੈ ਕੇ ਜਾਈਏ। ਹੁਣ ਤੁਸੀਂ ਦੇਖੋ, ਇਹ 'ਤੇ ਕਮਲ ਜਿਹੜੀ ਮਾਰੀ ਹੈ, ਇਹ 'ਤੇ ਡਬਲ ਮੀਨਿੰਗ ਦੇ ਇਲਜ਼ਾਮ ਲੱਗਦੇ ਨੇ ਕਿ ਇਹ ਜਿਹੜੀ ਕੰਚਨ ਤਿਵਾੜੀ ਹੈ, ਬਿਲਕੁਲ ਹੈ ਵੀ, ਮੈਂ ਸੁਣੇ ਨੇ ਉਹਦੇ ਗੀਤ ਇਹਨਾਂ ਦਿਨਾਂ 'ਚ ਜਦੋਂ ਮੈਂ ਗੱਲ ਕਰਨੀ ਸੀ ਤੁਹਾਡੇ ਨਾਲ, ਬਿਲਕੁਲ ਬਿਲਕੁਲ ਲੱਚਰ ਕਿਸਮ ਦੇ ਗਾਣੇ ਜਾਂ ਉਹ ਜਿਹੜੇ ਉਹਦੇ ਡਾਇਲਾਗ ਜਾਂ ਜਿਹੜਾ ਡਾਂਸ ਸੀ ਉਹਦਾ। ਲੇਕਿਨ ਇਹਦਾ ਵੀ ਇਸ ਤਰ੍ਹਾਂ ਦੀ ਸੀ, ਇਹ ਨਹੀਂ ਸੀ ਕਿ ਉਦੋਂ ਨਹੀਂ ਹੁੰਦਾ ਸੀ। ਹੁਣ ਖੇਲਾਂ ਨਾ ਜਵਾਨੀ ਦੀਆਂ ਖੇਲ ਬਾਬਿਆ, ਹੁਣ ਮੁੱਕ ਗਿਆ ਤਿਲਾਂ ਚੋਂ ਤੇਲ ਬਾਬਿਆ, ਬੱਤੀਆਂ ਪਿੰਡਾਂ 'ਚ ਮੇਰੀ ਬਣੀ ਠਾਠ ਨਹੀਂ, ਬੁੱਢੜਾ ਜਾਨੀ ਪੱਟ ਦੂੰ ਚੁਗਾਠ ਨਹੀਂ। ਇਹਦਾ ਮਤਲਬ ਕੀ ਹੈ? ਡਬਲ ਮੀਨਿੰਗ ਹੈ ਨਾ ਵੀ ਇਹ ਗਾਣਾ ਚੱਲਦਾ ਸੀ ਉਦੋਂ। ਤੋ ਇਹ ਸਾਰਾ ਕੁਛ ਕਿ ਉਦੋਂ ਇਹ ਗਾਣੇ ਚੱਲਦੇ ਸੀ, ਹੁਣ ਵੀ ਇਸ ਤਰ੍ਹਾਂ ਦੇ ਗੀਤ ਚੱਲਦੇ ਨੇ। ਉਦੋਂ ਵੀ ਲੋਕ ਸੁਣਦੇ ਸੀ, ਹੁਣ ਵੀ ਲੋਕ ਸੁਣਦੇ ਨੇ। ਉਦੋਂ ਵੀ ਲੋਕਾਂ ਦਾ ਵਿਰੋਧ ਹੋਇਆ ਸੀ, ਹੁਣ ਵੀ ਲੋਕਾਂ ਦਾ ਵਿਰੋਧ ਹੋਇਆ। ਉਦੋਂ ਵੀ ਇਹ ਐਂ ਮਾਰਿਆ ਗਿਆ ਸੀ, ਹੁਣ ਵੀ ਉਵੇਂ ਮਾਰਿਆ ਗਿਆ। ਕੀ ਇਹ ਸਾਰਾ ਕੁਝ ਇਸ ਤਰ੍ਹਾਂ ਠੀਕ ਹੋ ਜਾਏਗਾ ਜਾਂ ਹੋਣ ਵਾਲੇ ਪਾਸੇ ਨੂੰ ਜਾ ਰਿਹਾ? ਬਹੁਤ ਸਾਰੇ ਸਵਾਲ ਨੇ ਜਿਹੜੇ ਇਸ ਵੀਡੀਓ 'ਚ ਆਪਾਂ ਡਿਸਕਸ ਕਰਨੇ ਨੇ। ਲੇਕਿਨ ਪਹਿਲਾਂ ਬਹੁਤ ਦਿਨਾਂ ਬਾਅਦ ਫਿਰ ਉਹੀ ਅਪੀਲ ਜਿਹੜੀ ਅਕਸਰ ਮੈਂ ਕਰਦਾ ਸੀ ਪਰ ਕਈ ਦਿਨਾਂ ਤੋਂ ਨਹੀਂ ਕੀਤੀ, ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਹੁਣ ਜਦੋਂ ਇਹ ਗਾਣੇ ਇਸ ਤਰ੍ਹਾਂ ਦੇ ਗਾਉਣ ਲੱਗਿਆ ਸੀ, ਇਹਦਾ ਵੀ ਵਿਰੋਧ ਹੋਇਆ।
ਜਿਵੇਂ ਅੱਜ ਕੱਲ੍ਹ ਇਨਫਲੂਐਂਸਰਸ ਦਾ ਹੋ ਰਿਹਾ। ਔਰ ਉਵੇਂ ਹੀ ਸਿੱਖ ਜਥੇਬੰਦੀਆਂ ਵੱਲੋਂ, ਖਾਲਿਸਤਾਨੀਆਂ ਵੱਲੋਂ ਇਹਦਾ ਵਿਰੋਧ ਹੋਇਆ ਸੀ ਚਮਕੀਲੇ ਦਾ। ਇਹਨੇ ਵੀ ਜਾ ਕੇ ਮਾਫੀ ਮੰਗੀ ਸੀ ਜਿਵੇਂ ਇਹ ਮੰਗ ਰਹੇ ਨੇ। ਇਹ ਮਾਫੀ ਮੰਗੀ ਉੱਥੇ ਔਰ ਦਰਬਾਰ ਸਾਹਿਬ ਗਿਆ, ਔਰ ਨਾ ਸਿਰਫ ਮਾਫੀ ਮੰਗੀ ਕਿ ਮੈਂ ਇਹੋ ਜਿਹੇ ਨਹੀਂ ਗਾਣੇ ਗਾਉਂਦਾ, ਸੋ ਧਾਰਮਿਕ ਗੀਤ ਗਾਉਣ ਲੱਗਿਆ। ਔਰ ਕਮਾਲ ਸੀ ਇਸ ਕਲਾਕਾਰ ਦੀ, ਜਿਹੜਾ ਧਾਰਮਿਕ ਗੀਤ ਜਿਹੜਾ ਗਾਇਆ ਬੜਾ ਪਪੂਲਰ ਹੋਇਆ। ਸਾਥੋਂ ਬਾਬਾ ਖੋਹ ਲਿਆ ਤੇਰਾ ਨਾਨਕਾਨਾ, ਤੁਸੀਂ ਦੇਖੋ ਤੁਸੀਂ ਕਿੰਨਾ ਪਪੂਲਰ ਗੀਤ ਸੀ ਇਹ, ਇਹਦਾ ਲਿਖਿਆ ਤੇ ਇਹਦਾ ਇਹਦਾ ਗਾਇਆ ਹੋਇਆ ਸੀ। ਸੋ ਇਹ ਫਿਰ ਪਰ ਮਾਫੀ ਮੰਗੀ, ਗਾਣਾ ਵੀ ਗਾਇਆ, ਪਰ ਇੱਕ ਦਿਨ ਫਿਰ ਅਚਾਨਕ ਗੋਲੀਆਂ ਵੀ ਖਾਧੀਆਂ ਨੇ, ਦੋਨੇ ਤੁਰ ਗਏ। ਮਤਲਬ ਕਿ ਅਠਾਸੀ 'ਚ ਇਹ ਤੇ ਅਮਨਜੋਤ ਕੌਰ ਨੂੰ ਗੋਲੀਆਂ ਨਾਲ ਉਡਾ ਦਿੱਤਾ ਗਿਆ ਸੀ। ਤੋ ਜੋ ਮਰਜ਼ੀ ਤੁਸੀਂ ਕਹੋ ਜੀ ਕਿਵੇਂ ਹੋਇਆ, ਕਿਹੜੀ ਜਥੇਬੰਦੀ ਨੇ ਕੀਤਾ, ਇਹ ਤਾਂ ਹੁਣ ਬਾਅਦ ਦੀਆਂ ਗੱਲਾਂ ਨੇ ਜਿਵੇਂ, ਲੇਕਿਨ ਇਹਦਾ ਕਤਲ ਲੋਕਾਂ ਨੇ ਜਿਹੜਾ ਹੈ ਉਸ ਵੇਲੇ ਵੀ ਇਹਨੂੰ ਇਸ ਗੱਲੋਂ ਜ਼ਰੂਰ ਯਾਦ ਕੀਤਾ ਕਿ ਕਲਾਕਾਰ ਵਧੀਆ ਸੀ, ਭਾਵੇਂ ਇਹਦੇ ਕੰਟੈਂਟ ਜਿਹੋ ਜਿਹਾ ਮਰਜ਼ੀ ਸੀ। ਤੇ ਲੇਕਿਨ ਕੰਟੈਂਟ ਹੁਣ ਤੱਕ, ਹੁਣ ਜੇ ਉਹਦੇ 'ਚ ਕੰਟੈਂਟ 'ਚ ਦਮ ਹੈ, ਹੁਣ ਤੱਕ ਉਹਦੀਆਂ ਫਿਲਮਾਂ ਇੱਕ ਨਹੀਂ, ਦੋ ਨਹੀਂ, ਤਿੰਨ ਫਿਲਮਾਂ ਬਣ ਚੁੱਕੀਆਂ ਨੇ। ਹਿੰਦੀ ਦੀ ਜਿਹੜੀ ਦਿਲਜੀਤ ਤੇ ਪਰਿਨੀਤੀ ਚੋਪੜਾ ਦੀ ਫਿਲਮ ਤਾਂ ਚੱਲੀ ਵੀ ਬਹੁਤ ਹੈ ਇਹਦੀ। ਖੈਰ, ਹੁਣ ਮੈਂ ਤੁਹਾਨੂੰ ਹੋਰ ਦੱਸਦਾ ਕਿ ਇਹ ਜਿਹੜਾ ਨਾ ਕਲਚਰ ਦਾ ਹਿੱਸਾ ਹੈ ਸਾਡੇ ਇਸ ਤਰ੍ਹਾਂ ਦਾ। ਤੁਸੀਂ ਇਹ ਨਾ ਸਮਝੋ ਕਿ ਮੈਂ ਇਸ ਤਰ੍ਹਾਂ ਦੇ ਗਾਣਿਆਂ ਨੂੰ ਜਾਂ ਇਸ ਤਰ੍ਹਾਂ ਦੇ ਕੰਟੈਂਟ ਨੂੰ ਜਸਟੀਫਾਈ ਕਰ ਰਿਹਾ। ਨਾ, ਮੈਂ ਜਸਟੀਫਾਈ ਨਹੀਂ ਕਰ ਰਿਹਾ, ਮੈਂ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹ ਸਾਡਾ ਹਿੱਸਾ ਰਿਹਾ। ਤੁਸੀਂ ਇਹ ਦੇਖੋ, ਮੈਂ ਉਹ ਕਿਤਾਬ ਲਿਖੀ ਪੰਜਾਬ ਫੇਅਰਸ ਐਂਡ ਫੈਸਟੀਵਲਸ। ਮੇਲਿਆਂ 'ਤੇ ਲਿਖਣ ਦਾ ਕਾਰਨ ਵੀ ਇਹੀ ਸੀ ਕਿ ਮੈਂ ਜਿੱਥੇ ਰਹਿੰਦਾ ਸੀ, ਮੈਥੋਂ ਚਾਰ ਕਿਲੋਮੀਟਰ ਦੂਰ ਛਪਾਰ ਦਾ ਮੇਲਾ ਲੱਗਦਾ ਸੀ। ਬਚਪਨ ਦੇ ਵਿੱਚ ਅਸੀਂ ਮੇਲਾ ਦੇਖਣ ਜਾਂਦੇ ਸੀ। ਹੁਣ ਵਾਲਾ ਮੇਲਾ ਨਹੀਂ ਹੈ, ਉਸ ਵੇਲੇ ਦੀਆਂ ਗੱਲਾਂ ਕਰਦਾ ਜਦੋਂ ਅੱਜ ਚਾਲੀ ਪੰਜਾਹ ਸਾਲ ਪਹਿਲਾਂ ਜਦੋਂ ਮੇਲਾ ਲੱਗਦਾ ਸੀ ਉਸ ਵੇਲੇ ਦੀਆਂ। ਉੱਥੇ ਛਪਾਰ ਦੇ ਮੇਲੇ 'ਤੇ ਜਿਹੜੇ ਤਿੰਨ ਤਿੰਨ ਦਿਨ ਲੋਕ ਰਹਿੰਦੇ ਸੀ, ਅਤੇ ਉੱਥੇ ਜਿੱਥੇ ਮਾੜੀ ਤੋਂ ਇੱਕ ਪਾਸੇ ਹਨੇਰੇ ਜਿਹੇ 'ਚ ਦੋ ਤਿੰਨ ਟੋਲੀਆਂ ਅਲੱਗ ਹੁੰਦੀਆਂ ਸੀ, ਉਹ ਮੇਲਾ ਨਹੀਂ ਦੇਖਦੇ ਸੀ। ਉਹ ਕਿਤੇ ਜਿਹੜੀ ਮਾੜੀ 'ਤੇ ਨਹੀਂ ਸੀ, ਉਹਨਾਂ ਦਾ ਕੰਮ ਬੋਲੀਆਂ ਸੀ। ਬੋਲੀਆਂ ਪਾਉਂਦੇ ਸੀ, ਸਾਰਾ ਸਾਲ ਬੋਲੀਆਂ ਜੋੜਦੇ ਸੀ। ਅਤੇ ਕਿਹੜੀਆਂ ਬੋਲੀਆਂ? ਜਿਹੜੀਆਂ ਪਰਿਵਾਰ 'ਚ ਨਹੀਂ ਸੁਣੀਆਂ ਜਾ ਸਕਦੀਆਂ। ਇੱਥੇ ਆ ਕੇ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ, ਉਹ ਬੋਲੀਆਂ ਪਰਿਵਾਰ ਦੇ ਵਿੱਚ ਨਹੀਂ ਸੁਣੀਆਂ ਜਾ ਸਕਦੀਆਂ ਸੀ, ਉਹ ਬੋਲੀਆਂ ਉੱਥੇ ਪਾਈਆਂ ਜਾਂਦੀਆਂ ਸੀ। ਅਤੇ ਉਹਨਾਂ ਦੇ ਇੰਨੀਆਂ ਨੰਗੀਆਂ ਬੋਲੀਆਂ, ਲੱਚਰ ਜਿਹਨੂੰ ਅੱਜ ਕੱਲ੍ਹ ਕਹਿ ਅਸ਼ਲੀਲ, ਸ਼ਰੇਆਮ ਜਿਹਨੂੰ ਕਹਿ ਸਕਦੇ, ਉਹ ਪੰਜਾਬੀ ਸਾਹਿਤ ਦਾ ਹਿੱਸਾ ਵੀ ਨੇ। ਡਾਕਟਰ ਨਾਹਰ ਸਿੰਘ ਪੰਜਾਬ ਯੂਨੀਵਰਸਿਟੀ ਦੇ ਪੰਜਾਬੀ ਡਿਪਾਰਟਮੈਂਟ ਦੇ, ਉਹ ਉੱਥੇ ਰਿਕਾਰਡ ਕਰਕੇ ਮੈਂ ਇੱਕ ਦਿਨ ਦੇਖਿਆ, ਕਿਉਂਕਿ ਮੈਂ ਵੀ ਉੱਥੇ ਰਿਕਾਰਡਿੰਗ ਕਰ ਰਿਹਾ ਸੀ। ਮੈਂ ਮੇਲੇ ਮੈਂ ਕਿਤਾਬ ਦੇ ਵਿੱਚ ਜ਼ਿਕਰ ਕਰਨਾ ਸੀ, ਉਹਨਾਂ ਨੇ ਆਪਦੇ ਇਹਨਾਂ 'ਤੇ ਕੰਮ ਕੀਤਾ ਲੋਕ ਗੀਤਾਂ 'ਤੇ। ਸੋ ਇਹ ਸਾਡਾ, ਇਹਦਾ ਮੇਰਾ ਪੁਆਇੰਟ ਹੁਣ ਇਹ ਹੈ ਵੀ ਸਾਡਾ ਹਿੱਸਾ ਹੈ ਇਸ ਤਰ੍ਹਾਂ ਦੇ ਗੀਤ, ਡਬਲ ਮੀਨਿੰਗ ਗੀਤ, ਨੰਗੇ ਗੀਤ, ਲੱਚਰ ਗੀਤ। ਪਰ ਹੁਣ ਇੱਕ ਪੁਆਇੰਟ ਜਿਹੜਾ ਸਮਝਣ ਵਾਲੀ ਗੱਲ ਹੈ, ਜਿੱਥੇ ਜਾ ਕੇ ਇਹ ਕਹਾਣੀ ਬਿਲਕੁਲ ਟਵਿਸਟ ਕਰ ਲੈਂਦੀ ਹੈ ਕਿ ਇਹ ਜਿਹੜੇ ਲੱਚਰ ਸੀ ਗੀਤ ਜਾਂ ਬੋਲੀਆਂ, ਇਹ ਇੱਕ ਖਾਸ ਦਾਇਰੇ 'ਚ ਹੁੰਦੀਆਂ ਸੀ, ਇੱਕ ਖਾਸ ਆਡੀਅੰਸ ਦੇ ਵਿੱਚ ਸੁਣਾਈ ਜਾਂਦੀ ਸੀ, ਉੱਥੇ ਸਾਰਿਆਂ 'ਚ ਨਹੀਂ ਹੁੰਦੀ ਸੀ। ਹੁਣ ਪ੍ਰੋਬਲਮ ਇਹ ਆ ਗਈ ਬਸ ਕਿ ਇਹ ਜਿਹੜਾ ਈਵਨ ਜਿਹੜਾ ਜਦੋਂ ਅਖਾੜੇ ਲੱਗਦੇ ਸੀ, ਉੱਥੇ ਵੀ ਤਾਂ ਉਹੀ ਲੋਕ ਜਾਂਦੇ ਸੀ। ਜੇ ਜੇ ਤੁਹਾਨੂੰ ਪਤਾ ਵੀ ਚਮਕੀਲਾ ਲੱਗਿਆ, ਬੱਚੇ ਨਾਲ ਭੇਜੋ ਉੱਥੇ, ਨਾ ਜਾਣ ਬੱਚੇ। ਚਮਕੀਲਾ ਉਹਨਾਂ ਨੇ ਜਿਹੜਾ ਜਿਹਨੂੰ ਕਹਿੰਦਾ ਵੀ ਲੋਕਾਂ ਨੂੰ, ਜਿਹਨੂੰ ਕਹਿੰਦੇ ਵੀ ਸ- ਸਮਾਜ 'ਚ ਗੰਦ ਪਾਉਣਾ, ਉਹਨਾਂ ਨਹੀਂ ਸੀ, ਕਿਉਂਕਿ ਉੱਥੇ ਉਹੀ ਲੋਕ ਜਾਂਦੇ ਜਿਹੜੇ ਚਮਕੀਲੇ ਨੂੰ ਪਸੰਦ ਕਰਦੇ ਸੀ ਜਾਂ ਇਸ ਕਿਸਮ ਦੇ ਗਾਣੇ ਪਸੰਦ ਕਰਦੇ ਸੀ। ਹੁਣ ਦੂਜੇ ਪਾਸੇ ਆ ਜਾਓ, ਜਿਹੜੀ ਇਹ ਕੰਚਨ ਜਿਹੜੀ ਮਾਰੀ ਗਈ ਹੈ ਜਾਂ ਜਿਹਦਾ ਜਿਹਨੂੰ ਮਾਰਿਆ ਗਿਆ ਵਾਰ-ਵਾਰ ਸਮਝਾਉਣ ਦੇ ਬਾਵਜੂਦ, ਜਿਹਨੂੰ ਮਾਰਿਆ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀ ਜਿਹੜੇ ਦੋਨੇ ਜਸਪ੍ਰੀਤ ਸਿੰਘ ਤੇ ਸ- ਨਿਰਮਲਜੀਤ ਸਿੰਘ ਨੇ, ਤੋ ਇਹ ਵਾਰ-ਵਾਰ ਸਮਝਾਇਆ ਤਾਂ ਮੈਨੂੰ ਤਾਂ ਇਹ ਵੀ ਪਤਾ ਲੱਗਿਆ ਡੇਢ ਲੱਖ ਰੁਪਈਆ ਵੀ ਦਿੱਤਾ ਉਹਨੂੰ ਵੀ ਤੂੰ ਜੇ ਤੇਰਾ ਬਾਪੂ ਬਿਮਾਰ ਆ ਜਾਂ ਕੋਈ ਬਿਮਾਰ ਆ ਪਰਿਵਾਰ 'ਚ, ਤੂੰ ਖਰਚ ਨਾ, ਪਰ ਆਹ ਕੰਮ ਨਾ ਕਰ। ਹੁਣ ਉੱਥੇ ਫਰਕ ਕੀ ਹੈ ਦੋਨਾਂ 'ਚ ਕਿ ਇਹ ਜਿਹੜੇ ਹੈ ਇਹਦੇ ਇੰਨੇ ਲੱਖਾਂ ਦੀ ਗਿਣਤੀ 'ਚ ਜਿਹੜੇ ਫਾਲੋਅਰਸ ਨੇ, ਉਹ ਪਸੰਦ ਕਰਦੇ ਨੇ ਇਹਨਾਂ ਨੂੰ, ਤਾਂ ਹੀ ਇਹ ਬ- ਪੈਸਾ ਕਮਾਉਂਦੇ ਨੇ, ਤਾਂ ਹੀ ਬਣਦਾ। ਲੇਕਿਨ ਇਹ ਜਾਂਦੇ ਸਾਰੇ ਕੋਲ ਹੈ। ਮਤਲਬ ਤੁਸੀਂ ਆਪਦੇ ਬੱਚੇ ਨੂੰ ਮੋਬਾਈਲ ਫੜਾਤਾ, ਉੱਥੇ ਫਾਲੋਅਰ ਕੋਲ ਥੋੜ੍ਹੀ ਜਾਣਾ ਹੈ, ਉਹ ਤਾਂ ਕੋਈ ਵੀ ਦੇਖ ਸਕਦਾ, ਕੋਈ ਵੀ ਕਿਸੇ ਕੋਲ ਵੀ, ਜਿਹੜੀ ਇਹ ਤਾਂ ਓਪਨ ਹੋ ਗਿਆ ਨਾ ਕੰਮ। ਹੁਣ ਜਿਹੜੀ ਇਹ ਸਮਾਜ ਦੇ ਵਿੱਚ ਕਲਚਰ ਦੇ, ਸੱਭਿਆਚਾਰ ਦੇ ਜਿਹੜਾ ਸਾਡਾ ਇਹ ਪੱਖ ਹੈ, ਇਹ ਇੱਕ ਐਂਗਲ ਸੀ ਕਿ ਉੱਥੇ ਖਾਸ ਦਾਇਰੇ 'ਚ ਸੀ, ਇੱਥੇ ਓਪਨ ਹੋ ਗਿਆ। ਇਸ ਕਰਕੇ ਇਹ ਜਸਟੀਫਿਕੇਸ਼ਨ ਥੋੜ੍ਹੀ ਜਿਹੀ ਨਹੀਂ ਦਿੱਤੀ ਜਾ ਸਕਦੀ ਵੀ ਜਿਵੇਂ ਅਸੀਂ ਉਹਦੀ ਜਸਟੀਫਾਈ ਕਰਦੇ ਹਾਂ ਕਿ ਇਹ ਤਾਂ ਹਿੱਸਾ ਸਾਡਾ। ਤਾਂ ਹੁਣ ਤੁਸੀਂ ਇਹ ਇਹ ਸਮਝ ਸਕਦੇ ਹੋ ਕਿ ਇਹਦਾ ਵਿਰੋਧ ਕਿਉਂ ਇੰਨਾ ਜ਼ਿਆਦਾ ਹੈ। ਇਸ ਕਰਕੇ ਵਿਰੋਧ ਹੈ ਕਿ ਇਹਦੇ ਪਿੱਛੇ ਕੋਈ ਕਿਸੇ ਕਿਸਮ ਦੀ ਲਿਮਿਟ ਹੀ ਨਹੀਂ ਹੈ। ਮਤਲਬ ਕਿ ਇਹ ਜਿਹੜੀ ਇਸ ਤਰ੍ਹਾਂ ਦੇ ਜਿਹੜੇ ਇਹ ਕੰਟੈਂਟ ਪਾਉਂਦੇ ਨੇ ਇਨਫਲੂਐਂਸਰ, ਇਹਨਾਂ ਦਾ ਜਿਹੜਾ ਡਬਲ ਮੀਨਿੰਗ ਹੈ, ਇਹਨੂੰ ਕੋਈ ਵੀ ਦੇਖ ਸਕਦਾ।
ਇਹ ਬਿਲਕੁਲ ਉਵੇਂ ਹੀ ਹੈ ਜਿਵੇਂ ਜੈ ਚਮਕੀਲੇ ਨੂੰ ਸੁਣਨ ਵਾਲੇ, ਜਿਵੇਂ ਲ- ਛਪਾਰ ਦੇ ਮੇਲੇ ਦੇ ਬੋਲੀਆਂ ਨੂੰ ਸੁਣਨ ਵਾਲੇ, ਇਹਨਾਂ ਦੇ ਵੀ ਫਾਲੋਅਰਸ ਬਣਦੇ ਨਾ, ਲੱਖਾਂ ਫਾਲੋਅਰਸ ਬਣਦੇ ਨੇ। ਉਹ ਫਾਲੋਅਰਸ ਕੋਲ ਜਾਵੇ ਤਾਂ ਠੀਕ ਹੈ, ਇਹਨਾਂ ਕੋਲ ਤਾਂ ਗੱਲ ਜਾਂਦੀ ਨਹੀਂ, ਇਹ ਤਾਂ ਆਮ ਲੋਕਾਂ ਕੋਲ ਚਲੀ ਜਾਂਦੀ ਹੈ। ਇਸ ਗੱਲ ਦਾ ਇੱਕ ਤਾਂ ਇਹ ਵੱਡਾ ਪੁਆਇੰਟ ਹੈ ਜਿਹੜਾ ਸਮਝਣ ਵਾਲੀ ਗੱਲ ਹੈ, ਜਿਹਤੇ ਕੋਈ ਹਾਲੇ ਤਰੀਕਾ ਨਹੀਂ ਕੰਟਰੋਲ ਕਰਨ ਦਾ। ਹੁਣ ਜਿਹੜਾ ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ ਕਿ ਇਕੱਲੇ ਇਹਦੇ ਤੋਂ ਹੋਇਆ, ਇਹ ਤਾਂ ਚਮਕੀਲੇ ਤੋਂ ਜੇ ਆਪਾਂ ਸ਼ੁਰੂ ਕਰ ਲਈਏ, ਜਿਵੇਂ ਉਹਨੂੰ ਰੋਕਿਆ ਗਿਆ ਸੀ, ਇਹਨਾਂ ਨੂੰ ਜਿਹੜੇ ਮਰਜ਼ੀ ਨੇ। ਇਹਨਾਂ 'ਚ ਤੁਸੀਂ ਦੇਖੋ ਉਹ ਇੱਕ, ਅਹ, ਜਿਹੜੀ ਆ ਕਮਲ ਜਿਹੜੀ ਹੈ, ਇਹ ਤਾਂ ਚਲੋ ਕਮਲ ਭਾਬ, ਇਹਦੇ ਤਾਂ ਹੋਰ ਵੀ ਇਲਜ਼ਾਮ ਨੇ ਕਿ ਕੰਚਨ ਤਿਵਾੜੀ ਹੈ ਇਹ, ਉਹ ਵੀ ਬਾਹਰਲੀ ਪੰਜਾਬਣ ਨਹੀਂ, ਇਹਨੇ ਕਮਲ ਕੌਰ ਨੂੰ ਕਿਉਂ ਰੱਖਿਆ, ਕਿਉਂ ਬਦਨਾਮ ਕਰਦੀ ਹੈ ਸਿੱਖਾਂ ਨੂੰ ਇਸ ਤਰ੍ਹਾਂ ਪਾ ਕੇ? ਜਿਹੇ ਜਿਹੇ ਗੱਲਾਂ ਕਰਦੀ ਸੀ, ਜਿਹੇ ਜਿਹੇ ਠਰਕੀ ਬ- ਬ- ਸੱਸਾਂ, ਸਹੁਰਿਆਂ, ਦਿਓਰਾਂ ਤੇ ਦੇ ਨੂੰਹਾਂ ਇਹੋ ਜਿਹਾ ਕੁਛ ਕਰਦੀ ਸੀ। ਤੇ ਸੱਚਮੁੱਚ ਹੀ ਮੈਂ ਜਦੋਂ ਉਹਨੂੰ ਇਹ ਕੰਮ ਲਈ ਸੁਣਿਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਸੱਚਮੁੱਚ ਗੁੱਸੇ ਆਉਣ ਵਾਲੀ ਗੱਲ ਸੀ। ਪਰ ਜੇ ਫਿਰ ਦੂਜੇ ਪਾਸੇ ਦੇਖੀਏ, ਫੇਸਬੁੱਕ ਤੇ ਸੱਤ ਪੁਆਇੰਟ ਛਿਹੱਤਰ ਲੱਖ ਫਾਲੋਅਰਸ, ਇੰਸਟਾਗ੍ਰਾਮ ਤੇ ਤਿੰਨ ਲੱਖ ਤਰਾਸੀ ਹਜ਼ਾਰ, ਯੂਟਿਊਬ ਤੇ ਦੋ ਲੱਖ ਸੱਤਰ ਹਜ਼ਾਰ। ਇਹਦਾ ਮਤਲਬ ਲੋਕ ਉਹਨੂੰ ਲਾਈਕ ਕਰਦੇ ਸੀ ਨਾ, ਤੇ ਉਹਨਾਂ ਲੋਕਾਂ ਦਾ ਕੀ ਕਰੀਏ ਆਪਾਂ ਜਿਹੜੇ ਇਹ ਇਹਨਾਂ ਨੂੰ ਲਾਈਕ ਕਰਦੇ ਨੇ? ਅੱਛਾ, ਇਸੇ ਤਰੀਕੇ ਨਾਲ ਇਕੱਲਾ ਇਹੀ ਨਹੀਂ ਹੈ, ਉਹ ਦੂ- ਦੂਜਾ ਕੁੱਲੜ ਪੀਜ਼ਾ, ਇਹ ਤੋਂ ਪਹਿਲਾਂ, ਇਹ ਸਭ ਤੋਂ ਪਹਿਲਾਂ ਕੇਸ ਇਹ ਸੀ, ਇਹੀ ਵਾ ਗਏ ਸੀ ਅੰਮ੍ਰਿਤਪਾਲ ਹੋਰੀਂ ਵੀ ਤੂੰ ਭੱਜ ਜਾ। ਉਹ ਜਿਹੜਾ ਉਹ ਸਹਿਜ ਅਰੋੜਾ ਤੇ ਗੁਰਪ੍ਰੀਤ, ਉਹਨਾਂ ਦਾ ਵੀ ਚਾਹੇ ਉਹ ਆਪਦੇ ਬਿਜ਼ਨਸ ਨੂੰ ਪ੍ਰੋ- ਜਿਹੜਾ ਹੈ ਪ੍ਰਮੋਟ ਕਰਨ ਲਈ ਕਰਦੇ ਸੀ, ਵੀਡੀਓ ਤਾਂ ਅਸ਼ਲੀਲ ਪਾਉਂਦੇ ਸੀ, ਉਹ ਵੀ ਗੱਲ ਉਹਨਾਂ ਦੀ ਠੀਕ ਸੀ ਵੀ ਤੁਸੀਂ ਪੱਗ ਬੰਨ੍ਹ ਕੇ ਇਹੋ ਜਿਹੇ ਵੀਡੀਓ ਕਿਉਂ ਪਾਉਂਦੇ ਹੋ, ਲੇਕਿਨ ਉਹਨਾਂ ਨੂੰ ਦੇਖਣ ਵਾਲੇ ਬਹੁਤ ਸੀ। ਸਹਿਜ ਅਰੋੜਾ ਦੇ ਬਾਰਾਂ ਮਿਲੀਅਨ ਨੇ, ਬਾਰਾਂ ਮਿਲੀਅਨ, ਤੇ ਇਹਦੇ ਗੁਰਪ੍ਰੀਤ ਕੌਰ ਦੀ ਵਾਈਫ ਦੇ ਛੇ ਲੱਖ ਚੌਂਤੀ ਹਜ਼ਾਰ। ਜਿਹੜੀ ਇੰਨੇ ਜ਼ਿਆਦਾ ਲੋਕ ਸੀ, ਉਹ ਤਾਂ ਖੈਰ ਚਲੋ ਹੁਣ ਉਹ ਤਾਂ ਭੱਜ ਗਏ, ਉਹ ਤਾਂ ਉੱਥੇ ਚਲੇ ਗਿਆ, ਅ, ਆਪਣੇ ਇੰਗਲੈਂਡ ਭੱਜ ਗਿਆ ਨਾ, ਇਹ ਤਾਂ ਕਪਲ ਚਲੇ ਗਏ ਇੱਥੋਂ। ਹੁਣ ਆ ਜਾਓ ਤੀਜੀ ਜਿਹਨੂੰ ਕਹਿੰਦੇ ਜੀ ਹੁਣ ਸਿਕਿਉਰਿਟੀ ਵੀ ਦੇਤੀ। ਇੱਥੇ ਸਰਕਾਰ ਦੀ ਗੱਲ ਨਹੀਂ ਸਮਝ ਆਉਂਦੀ ਬਈ ਤੁਸੀਂ ਜਿਹੜੇ ਜਿਨ੍ਹਾਂ ਨੂੰ ਤੁਸੀਂ ਸਿਕਿਉਰਿਟੀ ਦੇ ਰਹੇ ਹੋ ਉਹਨਾਂ ਦਾ ਕੰਟੈਂਟ ਤਾਂ ਦੇਖੋ, ਕੀ ਉਹਨਾਂ ਨੂੰ ਪੁੱਛਿਆ ਤੁਸੀਂ ਵੀ ਇਹ ਸਹੀ ਹੈ, ਇਹ ਤੇ ਲੀਗਲੀ ਕੋਈ ਕਾਰਵਾਈ ਹੁੰਦੀ ਹੈ? ਇਹ ਜਿਹੜੇ ਘੁੰਮਣ ਬ੍ਰਦਰਜ਼ ਦੇ ਵਕੀਲ ਨੇ ਬਿਲਕੁਲ ਸਹੀ ਕਹਿ ਰਹੇ ਨੇ, ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵਕੀਲ, ਕਿ ਕ- ਕ- ਕਰਨਾ ਤਾਂ ਉਹਨਾਂ ਨੂੰ ਚਾਹੀਦਾ ਸੀ, ਉਹਨਾਂ ਨੂੰ ਤੁਸੀਂ ਸਿਕਿਉਰਿਟੀ ਦੇ ਰਹੇ ਹੋ। ਉਹ ਦੀਪਿਕਾ ਲੂਥਰਾ ਉਹ ਮਾਫੀ ਮੰਗੀ, ਹੁਣ ਤਾਂ ਡਰੀ ਬਹੁਤ ਹੋਈ ਹੈ, ਸਿਕਿਉਰਿਟੀ ਦੇ ਬਾਵਜੂਦ ਉਹਨੇ ਆਪਣਾ ਅਕਾਊਂਟ ਵੀ ਜਿਹੜਾ ਉਹਨੇ ਡਿਲੀਟ ਕਰਤਾ। ਲੇਕਿਨ ਲੋਕ ਉਹਨੂੰ ਵੀ ਦੇਖੀ ਜਾਂਦੇ, ਲੋਕਾਂ ਦਾ ਪਤਾ ਨਹੀਂ ਕੀ ਕੀ ਸਮਝਦੇ ਨੇ। ਦੋ ਪੁਆਇੰਟ ਤਿੰਨ ਲੱਖ ਉਹਦੇ ਇੰਸਟਾਗ੍ਰਾਮ ਤੇ ਨੇ, ਸੱਤਰ ਹਜ਼ਾਰ ਫੇਸਬੁੱਕ ਤੇ ਨੇ, ਇੱਕ ਪੁਆਇੰਟ ਨੌਂ ਉਹਦੇ ਹੈਗੇ ਨੇ ਸਨੈਪਚੈਟ 'ਤੇ। ਉਹ ਦੱਸ ਰਹੀ ਸੀ ਇੱਕ ਵੀਡੀਓ 'ਚ ਮੈਨੂੰ, ਕਹਿੰਦੀ ਆ ਜਾਂਦਾ ਲੱਖ ਸਵਾ ਲੱਖ, ਪੰਜਾਹ ਹਜ਼ਾਰ ਤੋਂ ਲੈ ਕੇ ਸਾਰੇ ਖਰਚੇ ਕੱਢ ਕੇ ਇੰਨੇ ਬਚਾ ਲੈਂਦੇ ਆ। ਅਤੇ ਇੱਕ ਨਵੀਂ ਉੱਠੀ ਖੜ੍ਹੀ, ਇਹ ਤਾਂ ਇਕੱਠੀ ਉੱਠੀ ਹੈ ਨਾ ਫਿਰ ਜਦੋਂ ਉਹਨਾਂ ਦਾ ਉਹ ਪ੍ਰੀਤ ਜੱਟੀ, ਇਹ ਜਿਹੜੀ ਹੈ ਸਿਮਰਜੀਤ ਕੌਰ ਹੈ ਜਿਹੜੀ ਤਰਨ ਤਾਰਨ ਦੀ, ਮਾਫੀ ਤਾਂ ਇਹਨੇ ਵੀ ਮੰਗ ਲਈ ਕਿ ਵੀ ਮੈਂ ਅੱਗੇ ਤੋਂ ਨਹੀਂ ਪਾਉਂਦੀ। ਅਤੇ ਇਹਨਾਂ 'ਚੋਂ ਇੱਕੋ ਹੀ ਹੈ ਜਿਹੜੀ ਮਾਫੀ ਮੰਗਦੀ, ਜਿਹੜੀ ਬਿਲਕੁਲ ਡਿਫਰੈਂਟ ਸੋਚ ਰੱਖਦੀ, ਉਹ ਹੈਗੀ ਹੈ ਸੁਰਲੀਨ। ਇਹ ਕੈਨੇਡਾ ਰਹਿੰਦੀ ਹੈ। ਇਹ ਕਹਿੰਦੀ ਮੈਂ ਕਿਉਂ ਮਾਫੀ ਮੰਗਾਂ, ਮੈਂ ਨਹੀਂ ਡਰਦੀ ਕਿਸੇ ਤੋਂ, ਇਹ ਕੌਣ ਨੇ, ਮੇਰੀ ਸੋਚ ਇਸ ਤਰ੍ਹਾਂ ਦੀ ਹੈ, ਮੇਰਾ ਅਕਾਊਂਟ ਕੈਨੇਡਾ ਦਾ ਹੈ। ਤੋ ਇਹ ਚਲੋ ਖੈਰ, ਇਹ ਦੋ ਤਰ੍ਹਾਂ ਸਮਾਜ ਬਣਦਾ ਇਹ ਸਾਰੀ ਕਹਾਣੀ ਨੇ, ਪਹਿਲਾਂ ਵੀ ਸੀ, ਹੁਣ ਦੂਜਾ ਦੋ ਤਰ੍ਹਾਂ 'ਚ ਕਿਵੇਂ ਵੰਡਿਆ ਗਿਆ। ਕੁਛ ਇਹਦੇ ਵਿਰੋਧ 'ਚ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ, ਜਿਹੜਾ ਅੱਜ ਕੱਲ੍ਹ ਦੁਬਈ ਹੈ, ਕੁਛ ਜਿਹੜੇ ਹੱਕ 'ਚ ਇਹਨਾਂ ਦੇ। ਮੈਂ ਦੇਖ ਰਿਹਾ ਬਹੁਤ ਸਾਰੇ ਬੰਦੇ ਹੱਕ 'ਚ ਵੀ, ਤੁਸੀਂ ਜੇ ਹੈੱਡ ਗ੍ਰੰਥੀ ਗਿਆਨੀ ਮਲਕੀਤ ਸਿੰਘ ਕਹਿ ਸਕਦੇ ਨੇ ਇਹ ਤਾਂ ਬਹੁਤ ਵਧੀਆ ਇਹਨੇ ਕੀਤਾ, ਇਹ ਤਾਂ ਗੰਦ ਪਾ ਰਹੀ ਸੀ ਸਮਾਜ 'ਚ ਜਿਹੜੀ ਕਮਲ ਜਾਂ ਕੰਚਨ ਤਿਵਾੜੀ, ਠੀਕ ਕੀਤਾ ਉਹਨੇ। ਅਤੇ ਅੱਜ ਜਦੋਂ ਉਹਦੇ ਮਾਂ ਪਿਓ ਨੂੰ ਫੜ ਲਿਆ, ਮਾਂ ਨੂੰ ਪ- ਪਿਓ ਨੂੰ ਫੜ ਲਿਆ, ਮਾਂ ਤਾਂ ਖੈਰ ਇਹਦੀ ਅੰਮ੍ਰਿਤਪਾਲ ਮਹਿਰੋਂ ਦੀ ਆਸਟ੍ਰੇਲੀਆ ਗਈ ਹੋਈ ਹੈ ਆਪਦੀ ਧੀ ਕੋਲ। ਅਤੇ ਹੁਣ ਉਹ ਸਰਬਜੀਤ ਸਿੰਘ ਖਾਲਸਾ ਜਿਹੜੇ ਫਰੀਦਕੋਟ ਦੇ ਸੰਸਦ ਨੇ, ਉਹਨੇ ਕਿਹਾ ਵੀ ਇਹਦਾ ਕੀ ਕਸੂਰ, ਇਹਨੂੰ ਕੀ ਪਤਾ ਕਿੱਥੇ ਹੈ, ਖੈਰ ਉਹ ਛੱਡਤਾ। ਅਤੇ ਸੰਸਦ ਨੂੰ ਮੈਂ ਸੁਣ ਰਿਹਾ ਸੀ ਸਰਬਜੀਤ ਸਿੰਘ ਖਾਲਸਾ, ਉਹ ਵੀ ਇਹ ਕਹਿ ਰਿਹਾ ਸੀ, ਉਹਦੇ ਇੱਕ ਨਵਾਂ ਐਂਗਲ ਹੈ। ਉਹ ਕਹਿੰਦਾ ਮੈਂ ਪਾਰਲੀਮੈਂਟ 'ਚ ਇਹ ਗੱਲ ਕਰੂੰਗਾ ਕਿ ਜਿਹਨੇ ਦੇਖਣਾ ਫਾਲੋਅਰਜ਼ ਨੂੰ ਨਜ਼ਰ ਆਵੇ ਆਮ ਬੰਦਿਆਂ ਕੋਲ, ਉਹ ਗੱਲ ਤਾਂ ਉਹੀ ਹੋ ਗਈ ਵੈਸੇ ਵੀ ਉਸ ਦਾਇਰੇ 'ਚ ਚਲਿਆ ਜਾਵੇ, ਕਿਸੇ ਨੂੰ ਕੀ ਇਤਰਾਜ਼ ਹੈ। ਹੁਣ ਕਈ ਕਿਸਮ ਦੀਆਂ ਫਿਲਮਾਂ ਆਉਂਦੀਆਂ ਨੇ, ਜਿਹਨੇ ਦੇਖਣੀਆਂ ਦੇਖ ਲਓ, ਜਿਹਨੇ ਨਹੀਂ ਦੇਖਣੀਆਂ ਤੋ ਇਹ ਤਾਂ ਸਾਰਿਆਂ ਲਈ ਓਪਨ ਹੋ ਜਾਂਦਾ। ਸੋਸਾਇਟੀ 'ਚ ਨੁਕਸਾਨ ਤਾਂ ਹੋਣਾ ਹੀ ਹੈ, ਬੱਚਿਆਂ 'ਤੇ ਅਸਰ ਤਾਂ ਪੈਂਦਾ ਹੀ ਹੈ। ਅਤੇ ਸਰਬਜੀਤ ਸਿੰਘ ਖਾਲਸਾ ਦੇ ਘਰ ਗਏ ਔਰ ਉਹਦੇ ਪਰਿਵਾਰ ਨਾਲ ਮੁਲਾਕਾਤ ਕੀਤੀ। ਉਦੋਂ ਪਹਿਲਾਂ ਉਦੋਂ ਪਹਿਲਾਂ ਜਿਹੜੀ ਇਹ ਲੋਕ ਉਹਨਾਂ ਨਾਲ ਵੀ ਖੜ੍ਹੇ ਨੇ ਸਰਬਜੀਤ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ। ਉਦੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਜਿਹੜੇ ਅੱਜ ਕੱਲ੍ਹ ਡਿਬਰੂਗੜ੍ਹ ਨੇ ਜੇਲ੍ਹ 'ਚ, ਅਤੇ ਸਾਂਸਦ ਨੇ ਖਡੂਰ ਸਾਹਿਬ ਦੇ, ਉਹ ਵੀ ਪਹੁੰਚ ਗਏ। ਉਹਦੇ ਪਿਤਾ ਜੀ ਤਰਸੇਮ ਸਿੰਘ ਉਹ ਵੀ ਉੱਥੇ ਪਹੁੰਚੇ ਸੀ। ਮਤਲਬ ਕਿ ਮੈਂ ਸੁਣ ਰਿਹਾ ਸੀ ਕਿ ਪੋਡਕਾਸਟ ਵਿੱਚ ਪਰਵਾਨਾ ਅਤੇ ਹੋਰ ਦੋ ਬੰਦੇ ਜਿਹੜੇ ਇਹਦੇ ਸਾਥੀ ਸਾਰੇ ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਫਿਰ ਕੀ ਹੋ ਗਿਆ ਜੇ ਹੋ ਗਿਆ, ਅਸੀਂ ਨਹੀਂ ਕੋਈ ਹੋਣ ਦਿੰਦੇ। ਜੇ ਇਹੋ ਜਿਹਾ ਕੁਛ ਹੋ ਰਿਹਾ ਜਿਹੜਾ ਸਿੱਖੀ ਨੂੰ ਨੁਕਸਾਨ ਪਹੁੰਚਾ ਰਿਹਾ ਤੇ ਅਸੀਂ ਉਹਨੂੰ ਜਿਹੜਾ ਹੈ ਇਸ ਤਰ੍ਹਾਂ ਹੀ ਸੋਧਾ ਲਾਵਾਂਗੇ। ਜਾਣੀ ਇਸ ਕਿਸਮ ਦੀ ਕਹਾਣੀ ਚੱਲ ਰਹੀ ਹੈ। ਤਾਂ ਹੁਣ ਇਹ ਸਾਰੇ ਦੇ ਵਿੱਚ ਮੀਕਾ ਸਿੰਘ ਵਰਗੇ ਵੀ ਆ ਜਾਂਦੇ ਨੇ। ਹੁਣ ਮੀਕਾ ਸਿੰਘ ਉਲਟ ਚੱਲ ਰਿਹਾ, ਤੇ ਮੀਕਾ ਸਿੰਘ ਤਾਂ ਫਿਰ ਜਿਹੜੀ ਇੰਡਸਟਰੀ ਦਾ ਬੰਦਾ ਹੈ ਉਹਦੇ 'ਚ ਤਾਂ ਇਹੋ ਜਿਹਾ ਕੁਛ ਉੱਥੇ ਤਾਂ ਪਰਵਾਹ ਹੀ ਨਹੀਂ ਕਰਦੇ ਉਹ। ਮਤਲਬ ਤੇਰੀ ਝੋਲੀ ਕੇ ਪਿੱਛੇ ਕਿਆ ਹੈ, ਉਹ ਤਾਂ ਸਾਰੀ ਦੁਨੀਆ ਸੁਣੀ ਜਾਂਦੀ ਹੈ। ਬਾਲੀਵੁੱਡ 'ਚ ਜੁੰਮਾ ਚੁੰਮਾ ਯੇ ਵੋ, ਉੱਥੇ ਤਾਂ ਬਿਲਕੁਲ ਹੀ ਨੰਗੇਜ ਚੱਲ ਰਿਹਾ। ਹੁਣ ਇਹ ਜਿਹੜਾ ਨੰਗੇਜਵਾਦ ਹੈ, ਜਿਹੜਾ ਲੱਚਰ ਹੈ, ਲੱਚਰਪਣ ਹੈ, ਇਹ ਸਾਰਾ ਕੁਛ ਕੀ ਖਤਮ ਹੋ ਜੂ? ਕੀ ਚਮਕੀਲੇ ਨੂੰ ਮਾਰ ਕੇ ਖਤਮ ਹੋ ਗਿਆ? ਕੀ ਇਹ ਕੰਚਨ ਤਿਵਾੜੀ ਨੂੰ ਮਾਰ ਕੇ ਖਤਮ ਹੋ ਜੂ? ਇਹ ਸਵਾਲ ਹੈ। ਸ਼ਾਇਦ ਨਹੀਂ। ਜੇ ਚਮਕੀਲੇ ਵਾਲਾ ਨਹੀਂ ਹੋਇਆ, ਹੁਣ ਕਿਵੇਂ ਹੋ ਜੂ? ਫਿਰ ਇਹਦਾ ਕੀ ਕਰਨਾ ਚਾਹੀਦਾ? ਇਹਦੇ 'ਚ ਸਰਕਾਰ ਨੂੰ, ਮਤਲਬ ਕਾਨੂੰਨ ਨੂੰ ਆਪਣਾ ਦਖਲ ਦੇਣਾ ਜ਼ਰੂਰੀ ਹੈ। ਹੁਣ ਤੁਸੀਂ ਉਹਦੇ ਲੂਥਰਾ ਵਰਗਿਆਂ ਨੂੰ ਤੁਸੀਂ ਸਿਕਿਉਰਿਟੀ ਦੇ ਰਹੇ ਹੋ, ਮਤਲਬ ਤੁਸੀਂ ਐਂਗਲ ਵੀ ਤਾਂ ਦੇਖੋ ਇਹਨਾਂ ਦਾ ਐਂਗਲ ਜਿਹੜਾ, ਜਾਂ ਤਾਂ ਤੁਸੀਂ ਇਹ ਉਹ ਆਪ ਮੰਨੀ ਜਾਂਦੀ ਹੈ ਕਿ ਵੈਦ ਵਾਲੀ ਮੈਂ ਕੀਤੀ, ਤਾਂ ਹੁਣ ਜੇ ਤੁਸੀਂ ਡਬਲ ਮੀਨਿੰਗ ਐਡ ਕਰਨੀ ਹੈ, ਸਾਰਾ ਕੁਛ ਕਰਨਾ ਹੈ, ਉਹ ਵੀ ਸਿਰਫ ਪੈਸੇ ਲਈ, ਜਾਂ ਤੁਸੀਂ ਆਪਣੇ ਜਿਹੜੇ ਕੱਪੜੇ ਘੱਟ ਕਰੀ ਜਾਣੇ ਨੇ ਪੈਸੇ ਲਈ। ਆਹ ਜਿਹੜੀ ਸੁਰਲੀਨ ਤਾਂ ਇਹੋ ਜਿਹਾ ਕੁਛ ਹੀ ਕਰ ਰਹੀ ਹੈ, ਉਹ ਤਾਂ ਸਿੱਧੀਆਂ ਗਾਲਾਂ ਕੱਢਦੀ ਹੈ। ਕੀ ਇੱਕ ਪੰਜਾਬਣ ਦੇ ਮੂੰਹੋਂ ਤੁਸੀਂ ਇਹੋ ਜਿਹੀਆਂ ਗਾਲਾਂ, ਕਮਲ ਤਾਂ ਚਲੋ ਹੈ ਹੀ ਬਾਹਰਲੀ, ਉਹ ਤਾਂ ਤਿਵਾੜੀ ਹੈ ਯੂਪੀ ਦੀ, ਤੇ ਕ- ਸੁਰਲੀਨ ਤਾਂ ਪੰਜਾਬਣ ਹੈ, ਤੇ ਸਿੱਧੀਆਂ ਗਾਲਾਂ ਮਾਵਾਂ ਭੈਣਾਂ ਦੀਆਂ। ਇਹ ਕੀ ਚੱਲ ਕੀ ਰਿਹਾ, ਕਿਸ ਪਾਸੇ ਨੂੰ ਸਾਡੀ ਸਮੈਸ ਜਿਹੜੀ ਸੁਸਾਇਟੀ ਜਾ ਰਹੀ ਹੈ? ਦੋ ਗੱਲਾਂ, ਸਮਾਜ ਆਪਦੇ ਜਿਹੜੇ ਗੰਭੀਰ ਪੇਰੈਂਟਸ ਨੇ ਉਹ ਬੱਚਿਆਂ ਨੂੰ ਰੋਕਣ, ਔਰ ਦੂਜੇ ਪਾਸੇ ਸਰਕਾਰ ਕਾਨੂੰਨ ਬਣਾਵੇ ਕੋਈ ਇਹੋ ਜਿਹਾ ਇਹੋ ਜਿਹੇ ਕੰਟੈਂਟ ਲਈ। ਤੇ ਜਿਵੇਂ ਹੁਣ ਬੱਚਿਆਂ ਦੇ ਲਈ ਅਠਾਰਾਂ ਸਾਲ ਤੋਂ ਘੱਟ ਵਾਲਾ ਬਣਾਇਆ, ਕੋਈ ਇਸ ਤਰ੍ਹਾਂ ਦਾ ਕੰਟੈਂਟ ਬਣਾਵੇ ਤਾਂ ਅ, ਕਾਨੂੰਨ ਬਣਾਵੇ ਜਿਹੜਾ ਇਸ ਤਰ੍ਹਾਂ ਦਾ ਕੰਟੈਂਟ ਸਾਰਿਆਂ ਕੋਲ ਨਾ ਜਾਵੇ। ਲੇਕਿਨ ਇਸ ਨੇ ਜਿਹੜੀ ਚਮਕੀਲਾ ਤੋਂ ਕਮਲ ਤੱਕ ਇੱਕ ਵਾਰ ਫਿਰ ਸਾਡੇ ਸਮਾਜ ਦੇ ਵਿੱਚ ਇੱਕ ਬਹਿਸ ਛਿੜੀ ਹੋਈ ਹੈ। ਸਾਨੂੰ ਇਹ 'ਤੇ ਚਰਚਾ ਕਰਨੀ ਚਾਹੀਦੀ ਹੈ, ਕਿਸੇ ਨਤੀਜੇ ਤੇ ਪਹੁੰਚਣਾ ਚਾਹੀਦਾ, ਨਹੀਂ ਤਾਂ ਇਹਦਾ ਕੋਈ ਐਂਡ ਨਹੀਂ। ਬਹੁਤ ਬਹੁਤ ਸ਼ੁਕਰੀਆ।